ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਇੱਕ ਜੋ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡੀ ਇੱਕ ਖੁਸ਼ਖਬਰੀ ਆਈ ਆ ਪੰਜਾਬ ਦੇ, ਜੋ ਆਪਾਂ ਕਹਿ ਦਈਏ ਆਪਣੀਆਂ ਮਾਵਾਂ ਵਾਸਤੇ ਜੋ ਤੇ ਆਪਣੇ ਜੋ ਇੱਕ ਜੋ ਉਹਨਾਂ ਉੱਪਰ ਆਰੋਪ ਲਾ ਦਿੱਤਾ ਜਾਂਦਾ ਗਾ UAPA ਦਾ, ਜਿਹਦੇ ਵਿੱਚ ਕਿ ਸਰਕਾਰ ਨੇ ਸਾਡੇ ਪੰਜਾਬ ਦੇ ਲੋਕਾਂ ਨੂੰ ਡਰਾਉਣ ਦੇ ਵਾਸਤੇ UAPA ਲਾ ਦਿੱਤਾ ਗਿਆ, ਕਿਉਂਕਿ ਪਹਿਲਾਂ NSA ਲਾਈ ਗਈ ਸੀ ਉਹਦੇ ਤੇ, ਜਿਹਦੇ ਵਿੱਚ ਉਹਦਾ ਕੋਈ ਵੀ ਕਸੂਰ ਨਹੀਂ, ਬੇਕਸੂਰ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਅੰਮ੍ਰਿਤਪਾਲ ਸਿੰਘ ਨੂੰ, ਕਿਉਂਕਿ ਇੱਕ ਜਿੱਤੇ ਹੋਏ MP 4,97,000 ਬਹੁਤ ਵੱਡੀ ਲੀਡ ਹੋ ਜਾਂਦੀ ਆ, ਜਿਹਨੂੰ ਕਿ ਲੋਕਾਂ ਨੇ ਚੁਣਿਆ ਸੀ, ਬਹੁਤ ਪਿਆਰ ਦਿੱਤਾ ਗਿਆ ਸੀ ਤੇ ਉਹਨੂੰ ਜਿੱਤੇ ਹੋਏ MP ਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ। ਤਾਂ ਜਿਹੜਾ ਕਿ ਸਰਕਾਰਾਂ ਨੂੰ ਜਦੋਂ ਇਸ ਗੱਲ ਦੀ ਭਲਕ ਲੱਗੀ ਵੀ 14 ਜਨਵਰੀ ਨੂੰ ਇੱਕ ਨਵੀਂ ਪਾਰਟੀ ਬਣਨ ਜਾ ਰਹੀ ਆ ਅੰਮ੍ਰਿਤਪਾਲ ਨੂੰ ਲੈ ਕੇ, ਤੇ ਇਸ ਨਵੀਂ ਪਾਰਟੀ ਦਾ ਜੋ ਆਗਾਜ਼ ਹੋਣ ਜਾ ਰਿਹਾ ਸੀ ਤੇ ਇਹਦੇ ਵਿੱਚ ਅੰਮ੍ਰਿਤਪਾਲ ਉਸ ਪਾਰਟੀ ਦੇ ਲੀਡਰ ਬਣਨ ਜਾ ਰਿਹਾ। ਇੰਨੀ ਗੱਲ ਸੁਣਦੇ ਹੀ ਤੁਰੰਤ ਹੀ ਉਹਨਾਂ ਉੱਪਰ ਇੱਕ UAP ਲਾ ਦਿੱਤਾ ਗਿਆ, ਜਿਹਦੇ ਵਿੱਚ ਇੱਕ ਲੋਕਾਂ ਨੂੰ ਇਹ ਡਰਾਉਣ ਦਾ ਆਪਾਂ ਕਹਿ ਦਈਏ, ਜੋ ਉਹਨਾਂ ਦੇ ਵਕੀਲ ਵੀ ਦੱਸ ਰਹੇ ਆ ਵੀ ਇੱਕ ਡਰਾਉਣ ਦੀ ਇੱਕ ਸਾਜ਼ਿਸ਼ ਸੀ ਬਹੁਤ ਵੱਡੀ, ਜੋ ਉਹਨਾਂ ਨੇ ਆਪਣੇ ਵੱਲੋਂ ਜੋ ਇੱਕ ਲਾਗੂ ਕਰਿਆ ਆ ਨਵਾਂ ਕਾਨੂੰਨ UAP, ਕਿਉਂਕਿ ਉਹਦਾ ਕੋਈ ਕਸੂਰ ਨਹੀਂ, ਜਿਹਨੂੰ ਕਿ ਆਪਾਂ ਕਹਿ ਦਈਏ ਇੱਥੋਂ 1500 ਕਿਲੋਮੀਟਰ ਦੂਰ ਆ ਉਹ ਜੇਲ੍ਹ, ਜਿਹਨੂੰ ਆਪਾਂ ਕਹਿੰਦੇ ਹੈਗੇ, ਜਿਹਦੇ ਵਿੱਚ ਅੰਮ੍ਰਿਤਪਾਲ ਨੂੰ ਰੱਖਿਆ ਹੋਇਆ ਹੈਗਾ। ਕਿਉਂਕਿ ਆਪਾਂ ਗੱਲ ਕਰਾਂਗੇ ਹੁਣ ਸਰਕਾਰਾਂ ਦੀ ਵੀ ਅੱਜ ਦੀਆਂ ਸਰਕਾਰਾਂ ਜੋ ਇੱਕ ਬਹੁਤ ਵੱਡੀ ਜੋ ਸਾਜ਼ਿਸ਼ ਆ, ਜੋ ਆਪਾਂ ਗੱਲ ਕਰੀਏ ਅੰਮ੍ਰਿਤਪਾਲ ਨੂੰ ਇਸਾਨ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਅੰਮ੍ਰਿਤਪਾਲ ਸਿੰਘ ਨੂੰ, ਜਿਹਦੇ ਵਿੱਚ ਇੱਥੋਂ ਆਪਾਂ ਕਹਿ ਦਈਏ ਜਿਹੜਾ ਕਿ ਉੱਥੋਂ 1500 ਕਿਲੋਮੀਟਰ, 1700 ਕਿਲੋਮੀਟਰ ਦੂਰ ਆ, ਜਾਂ ਨਾ ਕਿ ਉੱਥੇ ਕੋਈ ਕੰਟੈਕਟ ਹੋ ਸਕਦਾ, ਬਹੁਤ ਪਾਬੰਦੀ ਰੱਖੀ ਗਈ ਆ। ਤਾਂ ਉਹਦੇ ਉੱਪਰ ਹੁਣ ਆਪਾਂ ਕਹਿ ਦਈਏ ਜੋ ਇੱਕ ਖੁਦ ਬੰਦੀ ਬਣਾ ਕੇ ਰੱਖੇ ਹੋਏ ਇਨਸਾਨ ਦੇ ਉੱਤੇ ਆਪਣੇ ਬੰਨਿਓ ਜੋ ਮਰਜ਼ੀ ਇਹ ਪਰਚੇ ਪਾਉਣ, ਕੁਛ ਮਰਜ਼ੀ ਕਰਨ। UAP ਇਹਨਾਂ ਨੂੰ ਅੱਜ ਯਾਦ ਆ ਗਈ। ਜਿਸ ਦਿਨ ਇਹ NSA ਲਾਈ ਸੀ, ਉਸ ਦਿਨ UAP ਕਿੱਧਰ? ਜੋ ਹਰੀ ਸਿੰਘ ਨਾਂ, ਗੁਰਪ੍ਰੀਤ ਨਾਂ ਹਰੀ ਸਿੰਘ ਦਾ ਸਾਰਾ ਉੱਪਰ ਜੋ ਉਹਨਾਂ ਉੱਪਰ ਕੇਸ ਲਾ ਦਿੱਤਾ ਜਾਂਦਾ ਕਿ ਜੋ ਕਿ ਉਹਨਾਂ ਨੇ ਨਹੀਂ ਕੀਤਾ ਬਿਲਕੁਲ। ਹੋਰ ਵੀ ਕਈ ਤਰ੍ਹਾਂ ਦੀਆਂ ਉਹਨਾਂ ਉੱਪਰ ਜੋ ਆਪਾਂ ਕਹਿ ਦਈਏ ਵੀ ਜੋ ਇਹਨਾਂ ਨੇ ਇਹ ਆਰੋਪ ਲਾ ਦਿੱਤੇ ਗਏ ਆ। ਤਾਂ ਹੁਣ ਸਾਡੇ ਪੰਜਾਬ ਦੀ ਜੋ ਇੱਕ ਵੱਡੀ ਜੋ ਆਵਾਜ਼ ਆ ਸਾਡੇ ਮਾਤਾ ਦੀ, ਸਾਡੇ ਪੰਜਾਬ ਦੇ ਲੋਕਾਂ ਦੀ, ਜੋ ਮਾਵਾਂ ਦੀ, ਉਹਨਾਂ ਦੀ ਕੱਲ੍ਹ ਦੀ ਅਸੀਂ ਵੀਡੀਓ ਦੇਖੀ ਜੋ ਅੰਮ੍ਰਿਤਪਾਲ ਨੂੰ ਲੈ ਕੇ ਇੱਕ ਪੰਜਾਬ ਦੇ ਵਿੱਚ ਕੱਲ੍ਹ ਦੀਆਂ ਵੀਡੀਓ ਵਾਇਰਲ ਬਹੁਤ ਹੋ ਰਹੀਆਂ, ਜੋ ਇੱਕ ਸੱਤ ਅੱਠ ਘਰਾਂ ਦੇ ਵਿੱਚ ਇੱਕ ਨਸ਼ੇੜੀਆਂ ਵੱਲੋਂ ਅੱਗ ਲਾ ਦਿੱਤੀ ਜਾਂਦੀ ਆ ਤੇ ਘਰਾਂ ਦੇ ਵਿੱਚ ਭੰਨ ਤੋੜ ਕੀਤੀ ਜਾਂਦੀ ਆ, ਬਹੁਤ ਅੱਤਿਆਚਾਰ ਕੀਤਾ ਜਾਂਦਾ ਨਸ਼ੇੜੀਆਂ ਵੱਲੋਂ, ਜਿਹੜਾ ਕਿ ਆਪਾਂ ਕਹਿ ਦਈਏ ਨਸ਼ੇ ਦਾ ਇੱਕ ਜੋ ਇਹ ਆਪਾਂ ਕਹਿ ਦਈਏ ਵੀ ਸਿਲਸਿਲਾ ਚੱਲੀ ਜਾਂਦਾ। ਪੰਜਾਬ ਦੀ ਜਿਹੜੀ ਸਰਕਾਰ ਨੇ ਵਾਅਦਾ ਕਰਿਆ ਸੀ ਸੀਐਮ ਭਗਵੰਤ ਮਾਨ ਨੇ ਵੀ 26 ਜਨਵਰੀ ਨੂੰ ਮੈਂ ਚਿੱਟੇ ਦਾ ਸਫਾਇਆ ਕਰ ਦੂੰਗਾ, ਇਹਦੇ ਨਾ ਤਾਂ ਉਹ ਵਾਅਦੇ ਹਲੇ ਤੱਕ ਸਾਨੂੰ ਨਜ਼ਰ ਆਇਆ। ਤੇ ਜੇ ਹੁਣ ਗੱਲ ਕਰੀਏ ਦੂਜੇ ਨੰਬਰ, ਜੋ ਇਹਨਾਂ ਨੇ ਗਰੀਬਾਂ ਨਾਲ, ਸਾਡੇ ਉਹ ਬਜ਼ੁਰਗਾਂ ਨਾਲ, ਮਾਤਾ ਨਾਲ, ਭੈਣਾਂ ਨਾਲ, ਸਾਰਿਆਂ ਨੇ ਵਾਅਦੇ ਕਰੇ 2500 ਪੈਨਸ਼ਨ ਦਾ, ਨਾ ਇਹਦਾ ਉਹ 2500 ਪੈਨਸ਼ਨ ਨਜ਼ਰ ਆਉਂਦੀ ਹੈ। ਹੁਣ ਜੇ ਗੱਲ ਕਰੀਏ ਆਪਾਂ 1000 ਰੁਪਇਆ ਰਸੋਈ ਘਰ ਦੇ ਖਰਚੇ, ਕਹਿੰਦੇ ਵੀ ਹਰ ਇਨਸਾਨ ਦੇ, ਹਰ ਮਾਤਾ ਭੈਣਾਂ ਦੇ ਖਾਤੇ ਦੇ ਵਿੱਚ ਜਾਊ 1000 ਰੁਪਇਆ, ਨਾ ਇਹਦਾ ਉਹ ਨਜ਼ਰ ਆਇਆ। ਵੀ ਸਿਰਫ ਇੱਕ ਲੋਕਾਂ ਨੂੰ ਇਹ ਜਦੋਂ ਪ੍ਰਚਾਰ ਕਰਦੇ ਆ, ਲੋਕਾਂ ਨੂੰ ਇੱਕ ਝਾਂਸੇ ਵਿੱਚ ਲੈ ਆਉਂਦੇ ਆ। ਸਾਡੇ ਲੋਕ ਭੋਲੇ ਆ, ਪੰਜਾਬ ਦੇ ਲੋਕ ਫਿਰ ਮਗਰ ਲੱਗ ਜਾਂਦੇ ਆ ਵੀ ਨਹੀਂ, ਹੁਣ ਤਾਂ ਕੁਝ ਨਾ ਕੁਝ ਕਰਨਗੇ, ਪਰ ਇਹਨਾਂ ਦਾ ਉਹ ਹਾਲ ਫਿਰ ਸਾਡੇ ਲੋਕਾਂ ਨੂੰ ਗੁੰਮਰਾਹ ਕਰਦੇ ਆ। ਹੁਣ ਤੁਸੀਂ ਐਂ ਦੱਸੋ, ਜਦੋਂ ਦੀ ਇਹ ਸਰਕਾਰ ਆਈ ਆ 2022-23 ਦੇ ਵਿੱਚ ਦੀ ਸੈਂਟਰ ਸਰਕਾਰ ਆ ਜੋ, ਇਹ ਤਾਂ ਬਿਲਕੁਲ ਹੀ ਪੰਜਾਬ ਵੱਲੀ ਨਹੀਂ ਝਾਕਦੀ। ਜੇ ਗੱਲ ਕਰੀਏ ਪੰਜਾਬ ਦੇ ਵਿੱਚ ਸੀਐਮ ਭਗਵੰਤ ਮਾਨ ਆ, ਤਾਂ ਇਹਨੂੰ ਵੀ ਕੋਈ ਮਤਲਬ ਨਹੀਂ ਪੰਜਾਬ ਵਾਸਤੇ। ਜੋ ਕੁਝ ਹੁੰਦਾ, ਚਾਹੇ ਕੋਈ ਜੀਏ ਚਾਹੇ ਮਰੇ, ਚਾਹੇ ਕੋਈ ਧਰਨੇ ਲੱਗਣ, ਧਰਨੇ ਵਿੱਚ ਕੋਈ ਭਾਵੇਂ ਮਰਨ ਵਰਤ ਤੇ ਬੈਠੇ, ਕੋਈ ਮਤਲਬ ਨਹੀਂ। ਜਦੋਂ ਸਾਡੇ ਸਿੱਖਾਂ ਦੇ ਉੱਪਰ ਜੋ ਅੱਤਿਆਚਾਰ ਕਰਦੇ ਆ, ਅੱਥਰੂ ਗੈਸ ਦੇ ਧੂਏ ਦੇ ਗੋਲੇ ਸੁੱਟਦੇ ਆ, ਉਦੋਂ ਇਹ ਕਿੱਥੇ ਮੌਜੂਦ ਹੁੰਦੇ ਨਹੀਂ ਉਸ ਜਗ੍ਹਾ ਤੇ। ਇਸ ਦੇ ਆਰਡਰ ਤੇ, ਸੀਐਮ ਭਗਵੰਤ ਮਾਨ ਦੇ ਆਰਡਰ ਹੁੰਦੇ ਆ ਜਦੋਂ, ਤੁਰੰਤ ਉਹ ਆਪਣੇ ਬੰਨੀ ਉਹਨਾਂ ਦੀ ਕਾਰਵਾਈ ਸ਼ੁਰੂ ਹੁੰਦੀ ਆ ਪ੍ਰਸ਼ਾਸਨ ਦੀ। ਇਹ ਜੇ ਆਰਡਰ ਕਹਿ ਦਿੰਦੇ ਆ ਤਾਂ ਫੇਰ ਹੀ ਹੁੰਦਾ ਨਾ। ਜੋ ਇੱਕ ਪਰਸੋਂ ਮੈਂ ਪਹਿਲਾਂ ਵਾਲੀ ਵੀਡੀਓ 'ਚ ਵੀ ਬੋਲਿਆ, ਹਜ਼ੂਰ ਆਪਾਂ ਕਹਿੰਦੇ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੇ ਅੱਥਰੂ ਗੈਸ ਦੇ ਗੋਲੇ ਸੱਟੇ ਗਏ ਆ, ਤਾਂ ਜੋ ਆਪਣੇ ਸਿੰਘਾਂ ਦੇ ਉੱਪਰ ਇਹਨਾਂ ਨੇ ਲਾਠੀ ਚਾਰਜ ਕੀਤੀ ਆ, ਡਾਂਗਾਂ ਮਾਰੀਆਂ ਜਾਂਦੀਆਂ ਸਿੰਘਾਂ ਦੀ, ਕਿਉਂਕਿ ਸਿੰਘ ਘੱਟ ਸੀ, ਦੱਸ ਵੀ ਰਹੇ ਆ ਪੱਤਰਕਾਰ ਵੀ, ਉਹ ਵੀਡੀਓ ਤੁਸੀਂ ਵੀ ਦੇਖੀ ਹੋਣਗੀਆਂ, ਪੰਜਾਬ ਦੇ ਵਿੱਚ ਉਹ ਵੀਡੀਓ ਬਹੁਤ ਵਾਇਰਲ ਹੋਈ ਸੀ, ਜੋ ਸਾਡੇ ਸਿੱਖਾਂ ਦੇ ਉੱਪਰ ਜੋ ਅੱਤਿਆਚਾਰ ਕੀਤਾ। ਵੀ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ। ਹੁਣ ਸਾਡੇ ਪੰਜਾਬ ਦੀਆਂ ਮਾਵਾਂ ਦੀ ਤੇ ਜੋ ਸਾਡੇ ਬਜ਼ੁਰਗਾਂ ਦੀ ਗੱਲ ਇੱਕੋ ਹੀ ਆਵਾਜ਼ ਆ ਵੀ ਅੰਮ੍ਰਿਤਪਾਲ ਦੀ ਰਿਹਾਈ ਹੋਣੀ ਚਾਹੀਦੀ ਆ। ਉਹਦੇ ਜੋ ਵਕੀਲ ਆ ਅਮਾਨ ਸਿੰਘ ਖਾਰਾ, ਉਹ ਮੈਂ ਅਗਲੀ ਵੀਡੀਓ ਵਿੱਚ ਵੀ ਦੱਸਿਆ ਸੀ ਵੀ ਜੋ ਉਹਨਾਂ ਨੇ ਆਪਦੇ ਵੱਲੋਂ ਇੱਕ ਬਹੁਤ ਵੱਡੀ ਗੱਲ ਦਾ ਖੁਲਾਸਾ ਕੀਤਾ ਵੀ ਜੋ ਯੂਏਪੀਏ ਲਾਇਆ ਗਿਆ ਉਹਨਾਂ ਉੱਪਰ, ਇਹ ਇੱਕ ਲੋਕਾਂ ਨੂੰ ਡਰਾਇਆ ਗਿਆ ਗਾ, ਜਿਹਦੇ ਵਿੱਚ ਉਹਦਾ ਕੋਈ ਕਸੂਰ ਨਹੀਂ। ਅੰਦਰ ਬੈਠੇ ਹੋਏ ਬੰਦੀ ਤੇ ਕੁਝ ਵੀ ਕਰ ਸਕਦੇ ਇਹ। ਜਦੋਂ ਬੰਦੀ ਅੰਦਰ ਇਨਸਾਨ ਦੀ ਜੇਲ੍ਹ ਇੱਥੋਂ 15, 16, 1700 ਕਿਲੋਮੀਟਰ ਦੂਰ ਆ, ਜਿਹਦੇ ਵਿੱਚ ਕਿ ਉੱਥੇ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ, ਤੇ ਉਹਦੇ ਉੱਪਰ ਆਰੋਪ ਲਾ ਦਿੰਦੇ ਆ ਯੂਏਪੀਏ ਦਾ। ਹਰੀਨਾਥ ਸਿੰਘ ਦਾ, ਜੋ ਹਰੀਨੌ ਸਿੰਘ, ਗੁਰਪ੍ਰੀਤ ਸਿੰਘ ਦਾ ਕੇਸ ਲਾ ਦਿੱਤਾ ਜਾਂਦਾ।
ਉਦੋਂ ਕਿੱਧਰ ਗਿਆ ਸੀ ਜਦੋਂ NSA ਲਾਏ ਸੀ? ਅੱਜ ਇਹਨਾਂ ਨੂੰ ਕੇਸ ਤਰ੍ਹਾਂ ਤਰ੍ਹਾਂ ਦੇ ਯਾਦ ਆ ਰਹੇ ਆ। ਚਲੋ ਜੀ, ਪੰਜਾਬ ਦੇ ਪ੍ਰਤੀ ਆਪਣੀਆਂ ਵੀਡੀਓ ਹੁੰਦੀਆਂ, ਪੰਜਾਬ ਦੇ ਮੁੱਦਿਆਂ ਤੇ ਚੱਲਣਾ, ਜੋ ਪੰਜਾਬ 'ਚ ਹੁੰਦਾ ਆਪਾਂ ਤੁਹਾਡੇ ਤੱਕ ਉਹ ਵੀਡੀਓ ਲੈ ਕੇ ਆਉਣੇ ਆ। ਜੋ ਅੱਜ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਲੱਖਾਂ ਲੋਕ ਜੋ 14 ਜਨਵਰੀ ਨੂੰ ਨਵੀਂ ਪਾਰਟੀ ਦੇ ਵਿੱਚ ਮੈਂਬਰ ਬਣਨ ਜਾ ਰਹੇ ਆ ਤੇ ਜਿਹਨੂੰ ਕਿ ਸਰਕਾਰਾਂ ਨੇ ਜਦੋਂ ਭਲਕ ਲੱਗੀ ਤੁਰੰਤ ਉਹਦੇ ਉੱਪਰ ਨਵੇਂ ਤੋਂ ਨਵੇਂ ਕੇਸ ਲਾ ਦਿੱਤੇ ਜਾਂਦੇ ਆ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਕਿਉਂਕਿ ਆਪਣੇ ਪੰਜਾਬ ਦੇ ਪ੍ਰਤੀ ਵੀਡੀਓ ਹੁੰਦੀ ਆ, ਪੰਜਾਬ 'ਚ ਜੋ ਕੁਝ ਹੁੰਦਾ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਆ। ਜਿੱਥੋਂ ਤੱਕ ਬਈ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ ਜੀ, thank you.